ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੁਰੂ ਸਾਹਿਬ
ਪਰਮ ਸਤਿਕਾਰ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸ਼ਹੀਦ ਬਾਬਾ ਧਰਮ ਸਿੰਘ ਜੀ, ਸ਼ਹੀਦ ਬਾਬਾ ਤਾਰਾ ਸਿੰਘ ਜੀ, ਜਿਨ੍ਹਾਂ ਦੇ ਪਵਿੱਤਰ ਸ਼ਹੀਦੀ ਸਥਾਨਾਂ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਕਿਸੇ ਦੇ ਪਰਦੇ ਨੂੰ
ਅਤੇ ਆਪ ਦੇਖ ਰਹੇ ਹੋ ਸੰਗਤਾਂ ਦਾ ਸਾਡਾ ਬਾਬਾ ਇਕੱਠ ਉੱਥੇ ਪਹੁੰਚ ਚੁੱਕਾ ਹੈ।
ਘੰਟਿਆਂ ਬੱਧੀ ਬਾਬਾ ਦੀਪ ਸਿੰਘ
ਜੋ ਕਿ ਸ਼ਹੀਦ ਬਾਬਾ ਧਰਮ ਸਿੰਘ ਜੀ, ਸ਼ਹੀਦ ਬਾਬਾ ਤਾਰਾ ਸਿੰਘ ਜੀ ਦੇ ਪਵਿੱਤਰ ਪਾਵਨ ਸਥਾਨਾਂ ਤੇ ਹਰ ਸਾਲ ਬੜੇ ਪ੍ਰੇਮ ਸਤਿਕਾਰ ਨਾਲ ਮੇਲਾ ਮਨਾਇਆ ਜਾਂਦਾ ਹੈ।
ਸੰਤ ਬਾਬਾ ਗੁਰਦਾਸ
ਇੱਥੇ ਬਹੁਤ ਹੀ ਪਾਵਨ ਹਸਤੀਆਂ ਸਿੰਘ ਸਾਹਿਬ ਪਹੁੰਚੇ ਨੇ, ਉਹਨਾਂ ਦੇ ਆਉਣ ਤੇ ਵੀ ਜੀ ਆਇਆਂ ਕਰਦੇ ਹਾਂ। ਆਪ ਜੀ ਦੇਖ ਰਹੇ ਹੋ, ਆਪ ਜੀ ਨੂੰ ਲੰਗਰਾਂ ਦੀ ਸਾਰੀ ਵੀਡੀਓ ਵਿਖਾਉਂਦੇ ਹਾਂ। ਗੁਰੂ ਕੇ ਲੰਗਰਾਂ ਦੀਆਂ ਤਿਆਰੀਆਂ, ਗੁਰੂ ਕੇ ਲੰਗਰਾਂ ਦੇ ਵਿੱਚ ਆਪ ਦੇਖ ਰਹੇ ਜੇ ਨਾਨਾ ਪ੍ਰਕਾਰ ਦੀਆਂ ਜਿਹੜੀਆਂ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਗੁਰੂ ਦੇ ਸਿੰਘ, ਮਰਜ਼ਾਦਾ ਵਾਲੇ ਸਿੰਘ ਮਹਾਂਪੁਰਸ਼, ਤਰਨਾ ਦਲ ਦੇ ਜਿਹੜੇ ਸਿੱਖ ਨੇ, ਗੁਰਸਿੱਖ ਦੇ ਨਾਲ ਸੇਵਾ ਕਰ ਰਹੇ ਨੇ, ਮਹਾਨ ਕਥਾਵਾਚਕ ਨੇ ਤਰਨਾ ਦਲ ਦੇ ਸਿੰਘ ਸਾਹਿਬ ਭਾਈ ਸਰਜੀਤ ਸਿੰਘ ਜੀ, ਤੇ ਬੱਚਿਆਂ ਨੂੰ ਵਿਦਿਆ ਵੀ ਦਿੰਦੇ ਨੇ, ਨਾਲੇ ਸੇਵਾ ਕਰ ਰਹੇ, ਨਿਮਰਤਾ ਦੀ ਦਾਤ ਹੈ। ਆਓ ਆਪ ਜੀ ਨੂੰ ਦਰਸ਼ਨ ਕਰਾਉਣੇ ਹਾਂ। ਸਾਡੇ ਬਹੁਤ ਹੀ ਮਹਾਨ ਭਾਈ ਸਾਹਿਬ ਭਾਈ ਪੰਜਾਬ ਸਿੰਘ ਜੀ ਬਾਬਾ ਜੀ, ਗੁਰੂ ਕੇ ਲੰਗਰ ਛਕ ਰਹੀਆਂ ਸੰਗਤਾਂ ਇਕੱਠ। ਆਪ ਸ਼ਹੀਦ ਬਾਬਾ ਧਰਮ ਸਿੰਘ ਜੀ, ਸ਼ਹੀਦ ਬਾਬਾ ਤਾਰਾ ਸਿੰਘ ਜੀ ਦੇ ਪਵਿੱਤਰ ਪਾਵਨ ਤੇ ਇਹ ਮਹਾਨ ਇਕੱਠ ਹੈ। ਸੋ ਆਪ ਜੀ ਨੂੰ ਇੱਧਰ ਸ਼ਹੀਦੀ ਦੇਗਾਂ ਦੇ ਵੀ ਦਰਸ਼ਨ ਕਰਾਏ ਜਾ ਰਹੇ ਨੇ, ਕਿਉਂਕਿ ਜੋ ਵੀ ਹੈਗਾ ਏ ਸ਼ਹੀਦਾਂ ਦੀ ਪਾਵਨ ਧਰਤੀ ਤੇ ਆਪ ਦਰਸ਼ਨ ਕਰ ਰਹੇ, ਸ਼ਹੀਦਾਂ ਦੀ ਪਾਵਨ ਧਰਤੀ ਤੇ ਸ਼ਹੀਦੀ ਦੇਗਾਂ ਚੱਲ ਰਹੀਆਂ ਨੇ। ਇਧਰਲੇ ਪਾਸੇ ਆਪ ਤੱਕੋਗੇ, ਉਧਰ ਗੁਰੂ ਕਾ ਲੰਗਰ ਸੀ, ਇਧਰ ਗੁਰੂ ਕੇ ਸਿੰਘ ਜਿਹੜੇ ਨੇ ਬੜੇ ਪ੍ਰੇਮ ਨਾਲ ਪਕੌੜਿਆਂ ਦੀ ਸੇਵਾ ਕਰ ਰਹੇ ਨੇ, ਜਲ ਪਾਣੀ ਨਾਲ ਸੇਵਾ ਕਰ ਰਹੇ ਨੇ, ਕਿਉਂਕਿ ਜਿੱਥੇ ਲੰਗਰ ਪ੍ਰਸ਼ਾਦ ਚੱਲ ਰਿਹਾ ਹੈ, ਉੱਥੇ ਨਾਲ ਜਿੱਥੇ ਸੰਗਤ ਦਾ ਚੱਲ ਰਿਹਾ ਹੈ, ਉੱਥੇ ਨਾਲ ਸਿਹਤ ਦੀ ਖੁਰਾਕ ਵਾਸਤੇ ਸਾਰੀਆਂ ਵਸਤੂਆਂ, ਸਾਰੇ ਲੰਗਰ ਨਾਨਾ ਪ੍ਰਕਾਰ ਦੇ ਚੱਲ ਰਹੇ ਨੇ। ਇਸ ਕਰਕੇ ਆਪ ਸ਼ਹੀਦ ਬਾਬਾ ਧਰਮ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਤੇ ਪਹੁੰਚੀਆਂ ਸਮੂਹ ਮਾਈ ਭਾਈ ਸੰਗਤਾਂ ਨੂੰ ਜੀ ਆਇਆਂ ਆਖਿਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।